ਆਪਣੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ ਨੇ ਐਸ ਸਟੇਜ ਦੇ ਉੱਤੋਂ ਅਗਲੇ ਪ੍ਰੋਗਰਾਮ ਦਾ ਐਲਾਨ ਕਰਨਾ, ਜਿਹੜਾ ਐਲਾਨ ਆ ਪੂਰਾ ਸਖਤ ਹੋਊਗਾ। ਭਰਾਵੋ ਤੇ ਭੈਣੋ, ਆਪਾਂ ਇਹ ਸਰਕਾਰ ਦੇ ਖਿਲਾਫ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਜਿੱਡੇ ਜਿੱਡੇ ਵਾਅਦੇ ਕੀਤੇ ਨੇ ਸਰਕਾਰ ਨੇ, ਜਿਵੇਂ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡੀਆਂ ਆਸਾਂ ਲੈ ਕੇ ਸੱਜ ਭਰ ਭਰ ਕੇ ਵੋਟਾਂ ਦੇ ਇਹ ਸਰਕਾਰ ਨੂੰ ਪਾਏ ਕਿ 70 ਸਾਲ ਹੋ ਗਏ ਸਾਰਿਆਂ ਨੂੰ ਦੂਜਿਆਂ ਨੂੰ, ਇਹ ਸਾਡੇ ਵਾਸਤੇ ਕੁਝ ਨਵਾਂ ਲੈ ਕੇ ਆਉਣਗੇ। ਜਿਹੜਾ ਨਵਾਂ ਲੈ ਕੇ ਆਉਣ ਦੀ ਗੱਲ ਕਰਦੇ ਤੇ ਇਹਨਾਂ ਨੇ ਕਿਹਾ ਵੀ ਆਉਣ ਸਾਰ ਕਿ ਅਸੀਂ ਨਵੀਂ ਖੇਤੀ ਨੀਤੀ ਆ ਜਿਹੜੀ ਉਹ ਬਣਾਵਾਂਗੇ। ਭਰਾਵੋ, ਉਹ ਖੇਤੀ ਨੀਤੀ ਦੀਆਂ ਵੱਖ-ਵੱਖ ਗੱਲਾਂ ਨੇ ਜਿਹੜੀਆਂ ਕਿ ਨਵੀਂ ਖੇਤੀ ਨੀਤੀ ਕੀ ਹੋਵੇ, ਜਿਹੜੀ ਇਹਨਾਂ ਲੋਕਾਂ ਦੇ ਪੱਖ ਦੀ ਹੋਵੇ, ਜਿਹਦੇ ਨਾਲ ਸਾਡੇ ਘਰਾਂ ਦੇ ਵਿੱਚ ਲਹਿਰਾਂ ਬਹਿਰਾਂ ਆਉਣ, ਜਿਹੜੀ ਕਿਸਾਨੀ ਦੀ ਮੁਕਤੀ ਆ ਜਿਹੜੀ ਉਹ ਹੋਵੇ। ਉਹ ਖੇਤੀ ਨੀਤੀ ਦਾ ਖਰੜਾ ਆਪਾਂ ਭੇਜਿਆ ਵੀ, ਪਰ ਉਲਟਾ ਮੁੱਖ ਮੰਤਰੀ ਨੇ ਕੀਤਾ ਕੀ? ਅਮਰੀਕਾ ਦੀ ਇੱਕ ਕੰਪਨੀ ਨੂੰ 6 ਕਰੋੜ ਰੁਪਈਆ ਦਿੱਤਾ ਕਿ ਇੱਥੇ ਖੇਤੀ ਨੀਤੀ ਤੁਸੀਂ ਬਣਾਓ। ਭਰਾਵੋ, ਉਹਨਾਂ ਨੇ ਖੇਤੀ ਨੀਤੀ ਕਿਹੜੀ ਬਣਾਉਣੀ ਆ? ਉਹਨਾਂ ਨੇ ਖੇਤੀ ਨੀਤੀ ਉਹੀ ਬਣਾਉਣੀ ਆ ਜਿਹੜੀ ਖੇਤੀ ਨੀਤੀ ਜਿਹੜੀ ਪਹਿਲੀਆਂ ਸਰਕਾਰਾਂ ਜਾਂ ਇੱਥੋਂ ਦਾ ਮੋਦੀ ਤਿੰਨ ਕਾਲੇ ਕਾਨੂੰਨ ਲਿਆ ਕੇ ਇੱਥੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਇੱਥੇ ਜਿਹੜੀਆਂ ਉਹ ਕਾਰਪੋਰੇਟ ਘਰਾਣਿਆਂ ਦੇ ਵੱਡੇ ਫਾਰਮ ਉਹ ਬਣਾਉਣ ਦੀ ਨੀਤੀ, ਇੱਥੋਂ ਕੁੱਲ ਦੁਕਾਨਦਾਰ ਭਰਾਵਾਂ ਨੂੰ ਉਜਾੜ ਕੇ ਵੱਡੇ ਮਾਲ ਬਣਾਉਣ ਦੀ ਨੀਤੀ, ਇੱਥੇ ਕੁੱਲ ਮਜ਼ਦੂਰਾਂ ਦਾ ਰੁਜ਼ਗਾਰ ਉਜਾੜ ਕੇ ਵੱਡੀ ਮਸ਼ੀਨਰੀ ਲਿਆਉਣ ਦੀ ਨੀਤੀ, ਉਹ ਨੀਤੀ ਬਣਾਉਣੀ ਆ ਉਹਨਾਂ ਨੇ। ਇਸ ਕਰਕੇ ਭਰਾਵੋ, ਜਦੋਂ ਆਪਾਂ ਖੇਤੀ ਨੀਤੀ ਦਾ ਖਰੜਾ ਦਿੱਤਾ, ਜਿਹਦੇ ਵਾਸਤੇ ਅੱਜ ਵੀ ਤੁਸੀਂ ਜਿੰਨੇ ਇੱਥੇ ਬੈਠੇ ਹੋ, ਜਿਹੜੇ ਪਿੰਡਾਂ 'ਚ ਵੀ ਨੇ, ਉਹ ਭਰਾਵੋ ਤੁਹਾਡੇ ਦਿਲਾਂ 'ਚ ਨੇ ਇਹ ਗੱਲਾਂ ਕਿ ਭਾਈ ਫਿਰ ਪਹਿਲਾਂ ਵਾਲਿਆਂ ਨੇ ਨਹੀਂ ਕੁਛ ਕੀਤਾ, ਆਹ ਨਵੀਆਂ ਬੜੀਆਂ ਆਸਾਂ ਨਾਲ ਸਰਕਾਰ ਬਣਾਈ, ਇਹ ਵੀ ਉਹੀ ਕੁਛ ਕਰਨ ਲੱਗ ਗਏ, ਫਿਰ ਹੁਣ ਨਵਾਂ ਹੋਊਗਾ ਕੀ? ਸਾਡੇ ਕਿਸਾਨਾਂ ਦੀ ਮੁਕਤੀ ਕਿਵੇਂ ਹੋਊਗੀ? ਇਹ ਭਰਾਵੋ ਸਵਾਲ ਆ ਇੱਕ। ਉਹ ਨੀਤੀ ਹੋਣੀ ਆ, ਆਹ ਲੋਕਾਂ ਨੇ, ਤੁਸੀਂ ਨੇ ਬਦਲਣਾ ਭਰਾਵੋ। ਇਹ ਸਿਸਟਮ ਆ ਜਿਹੜਾ, ਉਹ ਖੇਤੀ ਨੀਤੀ ਤੁਸੀਂ ਇਹਨਾਂ ਦੀ ਧੌਣ ਤੇ ਗੋਡਾ ਧਰ ਕੇ ਉਹ ਨੀਤੀ ਬਣਾਉਣੀ ਆ, ਜਿਹੜੀ ਨੀਤੀ ਜਿਹੜੀ ਇੱਥੋਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਆਹ ਖੇਤੀ ਨੀਤੀ ਕਿਸਾਨਾਂ ਦੇ ਪੱਖ ਦੀ, ਉਹ ਭਰਾਵੋ ਕਿਵੇਂ ਹੋ ਸਕਦੀ ਆ? ਉਹ ਭਰਾਵੋ, ਇਸ ਕਰਕੇ ਆਪਾਂ ਕਹਿੰਦੇ ਆ ਇੱਥੋਂ ਦੀ ਹਕੂਮਤ ਨੂੰ ਕਿ ਹਕੂਮਤੇ, ਆ ਜਿਹੜੀ ਇੱਥੇ ਜੇ ਤੂੰ ਸੱਚੀ ਮੁੱਚੀ ਇਹ ਕਹਿਣਾ ਕਿ ਅਸੀਂ ਤਾਂ ਨਵਾਂ ਲੈ ਕੇ ਆਵਾਂਗੇ ਕੁਛ, ਅਸੀਂ ਤਾਂ ਜਿਹੜੇ ਨਵੇਂ ਕਾਨੂੰਨ ਬਣਾਵਾਂਗੇ, ਅਸੀਂ ਤਾਂ ਮੰਗ ਕਰਦੇ ਨੇ ਪੰਜਾਬ ਦੇ ਲੋਕ ਕਿ ਮੁੱਖ ਮੰਤਰੀ ਸਾਹਿਬ, ਅਸੀਂ ਤੈਨੂੰ ਇਹ ਕਹਿੰਦੇ ਆ, ਨਵਾਂ ਬਣਾਉਣਾ ਹੋਊ ਜਦ ਬਣਾ ਦੀਂ। ਆਹ ਪੁਰਾਣੇ ਕਾਨੂੰਨ ਨੇ ਜਿਹੜੇ ਇੱਥੇ ਪੁਰਾਣੇ ਕਾਨੂੰਨ, ਉਹਨਾਂ ਕਾਨੂੰਨਾਂ ਨੂੰ ਲਾਗੂ ਕਰ। ਇੱਥੇ ਕਾਨੂੰਨ ਆ ਕਿ 17.5 ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਇਹ ਫਿਰ ਤੂੰ ਲਿਸਟ ਬਣਾ ਕਿ ਬਾਦਲਾਂ ਕੋਲ 2800 ਕਿੱਲਾ ਜ਼ਮੀਨ ਆ, ਨਰਸਿਮਹਾ ਰਾਓ ਦੇ ਨੌ ਰੇਲਵੇ ਸਟੇਸ਼ਨ ਕੈਨੂਆਂ ਦੇ ਬਾਗ 'ਚ ਪੈਂਦੇ ਨੇ, ਹਰਚਰਨ ਬਰਾੜ ਦੇ 400 ਕਿੱਲਿਆਂ 'ਚ ਇਕੱਲੇ ਘੋੜੇ ਰੱਖੇ ਹੋਏ ਨੇ, ਇੱਥੇ ਹੋਰ ਕਿੰਨੇ ਬਾਗੜ ਬਿੱਲੇ ਨੇ, ਫਿਰ ਬਣਾ ਭਾਈ, ਉਹ ਕਰ ਕਾਨੂੰਨ ਲਾਗੂ। ਉਹਨਾਂ ਨੇ ਨਹੀਂ ਕਰਨਾ ਭਰਾਵੋ, ਇਹ ਤੁਸੀਂ ਬਣਾਉਣੇ ਨੇ ਕਾਨੂੰਨ। ਆ ਲੋਕਾਂ ਨੇ ਇਕੱਠੇ ਹੋ ਕੇ ਕਿ ਲੋਕਾਂ ਦੇ ਪੱਖ ਦੀ ਨੀਤੀ ਆ ਜਿਹੜੀ, ਉਹ ਨੀਤੀ ਭਰਾਵੋ, ਇਹ ਨੀਤੀ ਇਸ ਕਰਕੇ ਬਣ ਸਕਦੀ ਆ, ਅਸੀਂ ਇਹ ਕਹਿੰਦੇ ਆ ਕਿ ਸਾਡੇ ਸਿਰਾਂ ਤੇ ਕਰਜ਼ੇ ਕਿਉਂ ਚੜ੍ਹਦੇ ਨੇ? ਸਾਡੇ ਸਿਰਾਂ ਤੇ ਕਰਜ਼ੇ ਇਸ ਕਰਕੇ ਚੜ੍ਹਦੇ ਨੇ ਕਿਉਂਕਿ ਸਾਡੇ ਕੋਲੇ ਖੇਤੀ ਕਰਨ ਯੋਗ ਪੂਰੀ ਜ਼ਮੀਨ ਨਹੀਂ। ਕਿਸਾਨਾਂ ਨੂੰ ਜ਼ਮੀਨ ਦੀ ਟੋਟ ਪੂਰੀ ਕਰਨ ਦੇ ਵਾਸਤੇ ਜ਼ਮੀਨ ਠੇਕੇ ਤੇ ਲੈਣੀ ਪੈਂਦੀ ਆ। ਉਹ ਅਸੀਂ ਸੂਦਖੋਰ ਤੋਂ ਪੈਸਾ ਚੱਕਦੇ ਆ, ਉਹ ਜਾਣੀ ਵਿਆਜ ਦੇ ਰੂਪ ਦੇ ਵਿੱਚ ਸਾਡੇ ਸਿਰਾਂ ਤੇ ਚੜ੍ਹਦਾ। ਇਸ ਕਰਕੇ ਇੱਕ ਕਾਰਨ ਤਾਂ ਇਹ ਆ ਕਿ ਇੱਥੇ ਜ਼ਮੀਨਾਂ ਦੀ ਕਾਣੀ ਵੰਡ ਆ। ਜੇ ਜ਼ਮੀਨਾਂ ਦੀ ਕਾਣੀ ਵੰਡ ਸਹੀ ਹੁੰਦੀ ਆ, ਸਹੀ ਖੇਤੀ ਨੀਤੀ ਬਣਦੀ ਆ, ਫੇਰ ਭਰਾਵੋ 3 ਕਿੱਲਿਆਂ ਵਾਲਾ ਵੀ ਖੁਸ਼ਹਾਲ ਹੋਊਗਾ, 3 ਕਿੱਲਿਆਂ ਵਾਲਾ, ਉਹਦੇ ਘਰਾਂ 'ਚ ਰੌਣਕਾਂ ਹੋਣਗੀਆਂ। ਫੇਰ ਰੋਜ਼ ਦੀਵਾਲੀ ਵਰਗੀ ਰਾਤ ਆ, ਜਾਣੀ ਰੋਜ਼ ਮੇਲਿਆਂ ਵਰਗੇ ਦਿਨ ਉਹ ਬਣਨੇ ਨੇ। ਤਾਂ ਜੇ ਭਰਾਵੋ ਆਹ ਖੇਤੀ ਨੀਤੀ ਆ ਲੋਕਾਂ ਦੇ ਪੱਖ ਦੀ, ਜ਼ਮੀਨ ਦੀ ਕਾਣੀ ਵੰਡ, ਜਾਣੀ ਜਿਹੜਾ ਕਹਿੰਦਾ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲਿਆਉਂਗਾ, ਉਹ ਭਰਾਵੋ ਭਗਤ ਸਿੰਘ ਨੇ ਤਾਂ ਕਿਹਾ ਕਿ ਸਾਮਰਾਜਵਾਦ ਮੁਰਦਾਬਾਦ। ਉਹ ਭਰਾਵੋ ਸਾਮਰਾਜਵਾਦ ਸਾਡੇ ਚੁੱਲ੍ਹਿਆਂ ਤੇ ਆ ਗਿਆ, ਚੁੱਲ੍ਹਿਆਂ ਤੇ, ਸਾਡੇ ਘਰਾਂ ਦੇ ਜਿਹੜੇ ਸਟੋਰ ਨੇ ਉਹਨਾਂ ਦੇ ਵਿੱਚ ਆ ਗਿਆ ਸਾਮਰਾਜਵਾਦ। ਕਿੱਥੇ ਆ ਸਾਮਰਾਜ? ਉਹ ਸਾਮਰਾਜ ਭਰਾਵੋ ਤੁਹਾਡੇ ਰੇਹ ਦੇ ਥੈਲਿਆਂ 'ਚ ਬੈਠਾ ਸਾਮਰਾਜ, ਕਿਉਂਕਿ ਉਹ ਰੇਹ ਦੀਆਂ ਕੰਪਨੀਆਂ, ਉਹ ਵਿਦੇਸ਼ੀ ਕੰਪਨੀਆਂ ਨੇ ਜਿਹਦੇ ਮਹਿੰਗੇ ਰੇਹ ਨੇ। ਇਸ ਕਰਕੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਦੀਆਂ ਸੀਸੀਆਂ ਨੇ, ਜਿਹੜੀਆਂ ਅਸੀਂ ਕਹਿੰਦੇ ਆ ਵੀ ਆਹ ਸੁੰਡੀ ਨਹੀਂ ਮਰੀ ਕਦੇ, ਹਰੀ ਆ ਗਈ, ਪੀਲੀ ਆ ਗਈ, ਆਹ ਫਲਾਣੀ ਆ ਗਈ, ਉਹ ਦਵਾਈਆਂ ਛਿੜਕਦੇ ਆ, ਉਹ ਕੰਪਨੀਆਂ ਦੀਆਂ ਨੇ। ਅਸੀਂ ਤਾਂ ਮੰਗ ਇਹ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ, ਜੇ ਤੂੰ ਸੱਚੀ ਮੁੱਚੀ ਆ ਲੋਕਾਂ ਦੀ ਗੱਲ ਕਰਦਾ, ਫਿਰ ਇਹ ਖੇਤੀ ਨੀਤੀ ਜਿਹੜੀ ਆ, ਜਿਹੜੇ ਬੀਜ ਨੇ ਭਲਾ, ਇਹ ਜਿਹੜਾ ਸਾਡਾ ਦਿਮਾਗ ਸੱਤ ਸਮੁੰਦਰੋਂ ਪਾਰ ਜਾ ਰਿਹਾ, ਜਿਹੜੀ ਸਾਡੀ ਨੌਜਵਾਨੀ ਪੜ੍ਹ ਲਿਖ ਕੇ ਉਧਰ ਜਾ ਰਹੀ ਆ, ਉਹਨਾਂ ਨੂੰ ਜੇ ਤੂੰ ਇੱਥੇ ਖੇਤੀਬਾੜੀ ਦੇ ਵਿੱਚ ਰੁਜ਼ਗਾਰ ਦੇਵੇਂ, ਉਹ ਨਵੇਂ ਬੀਜ ਤਿਆਰ ਕਰ ਲੈਣਗੇ। ਉਹ ਬੀਜ ਨੇ ਜਿਹੜੇ ਇੱਥੇ ਤਿਆਰ ਹੋਣ, ਉਹ ਬਾਹਰਲੇ ਮੁਲਕਾਂ 'ਚ ਨਾ ਤਿਆਰ ਹੋਣ। ਇਸ ਕਰਕੇ ਉਹ ਦਵਾਈਆਂ ਨੇ ਜਿਹੜੀਆਂ, ਉਹ ਇੱਥੇ ਤਿਆਰ ਹੋਣ। ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ, ਆ ਪੈਪਸੀਕੋ ਦੀ ਫੈਕਟਰੀ ਦੀ ਉਦਾਹਰਨ ਜੇ ਆਪਾਂ ਲੈਣੀ ਹੋਵੇ ਭਰਾਵੋ, ਪੈਪਸੀਕੋ ਦੀ ਫੈਕਟਰੀ ਜਦੋਂ ਆਈ ਆ, ਉਦੋਂ ਇਹਨਾਂ ਨੇ ਕਿਹਾ, ਕਹਿੰਦੇ ਤੁਹਾਡੇ ਲਾਲ ਟਮਾਟਰ, ਤੁਹਾਡੇ ਆਲੂ, ਤੁਹਾਡੀਆਂ ਮਿਰਚਾਂ, ਸਾਰਾ ਸਮਾਨ ਲਿਆ ਕਰਾਂਗੇ, ਮੁੰਡੇ ਕੰਮ ਕਰਿਆ ਕਰਨਗੇ, ਇਸ ਕਰਕੇ ਕੱਚਾ ਮਾਲ ਫੈਕਟਰੀ ਚੋਂ ਜਾਇਆ ਕਰੂਗਾ ਖੇਤਾਂ ਚੋਂ। ਉਹ ਭਰਾਵੋ, ਭਰਾ ਕੀ ਹੋ ਰਿਹਾ? ਧਰਨੇ ਮੁਜ਼ਾਹਰੇ ਲਾ ਕੇ ਮਾੜੇ ਮੋਟੇ ਆਲੂ ਨੇ ਪਕਾਉਨੇ ਹੋ ਤੁਸੀਂ, ਪਰ ਭਰਾਵੋ ਕਰੋੜਾਂ ਅਰਬਾਂ ਖਰਬਾਂ ਰੁਪਈਆ ਅਮਰੀਕਾ ਜਾ ਰਿਹਾ, ਅਮਰੀਕਾ। ਇਸ ਕਰਕੇ ਆਪਾਂ ਮੰਗ ਕਰਦੇ ਹਾਂ ਕਿ ਇਹਨਾਂ ਇਹੋ ਜਿਹੀਆਂ ਫੈਕਟਰੀਆਂ, ਜਿਹੜਾ ਕੱਚਾ ਮਾਲ ਕਿਸਾਨਾਂ ਦਾ ਫੈਕਟਰੀ 'ਚ ਜਾਵੇ, ਪੱਕ ਕੇ ਸਾਨੂੰ ਮਿਲੇ, ਕਰੋੜਾਂ ਰੁਪਈਆ ਸਾਡੇ ਖਜ਼ਾਨੇ 'ਚ ਜਮ੍ਹਾਂ ਹੋਵੇ। ਇਸ ਕਰਕੇ ਫੇਰ ਉਹਦੇ ਨਾਲ ਜਾਣੀ ਪੂਰੀ ਤਰ੍ਹਾਂ ਦੇ ਨਾਲ ਸਾਡਾ ਫੈਕਟਰੀ ਦੇ ਨਾਲ ਸਾਡਾ ਤਾਲਮੇਲ ਜੁੜਿਆ ਰਹੂਗਾ, ਤਾਂ ਕਰਕੇ ਖੁਸ਼ਹਾਲੀ ਆ ਸਕਦੀ ਆ। ਅਸੀਂ ਮੰਗ ਕਰਦੇ ਹਾਂ ਕਿ ਇੱਥੇ ਸਿਸਟਮ ਆ ਜਿਹੜਾ, ਜਾਣੀ ਭਰਾਵੋ, ਜਿਹੜੀ ਖੇਤਾਂ ਨੂੰ ਪਾਣੀ ਆ ਜਿਹੜਾ, ਅਸੀਂ ਕਹਿੰਦੇ ਆ ਨਹਿਰੀ ਪਾਣੀ ਆ ਜਿਹੜਾ, ਆ ਜਿਹੜੇ ਮਹਿੰਗੀਆਂ ਮੋਟਰਾਂ ਪਾਉਣੀਆਂ ਪੈਂਦੀਆਂ ਨੇ, ਮੱਸੀ ਮੋਟਰਾਂ, ਇਹਨਾਂ ਦੀ ਲੋੜ ਨਾ ਪਵੇ। ਸੱਤ ਸਮੁੰਦਰ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਆ ਪੰਜਾਬ, ਇੱਥੇ ਜਾਣੀ ਕੁੱਲ ਖੇਤਾਂ ਨੂੰ ਪਾਣੀ ਆ ਜਿਹੜਾ ਸਤਲੁਜ ਤੇ ਬਿਆਸ ਦਾ ਪਾਣੀ ਆ ਜਿਹੜਾ, ਜਾਣੀ 18.56 ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਭਰਾਵੋ ਜਿਆਈ ਜਾ ਰਿਹਾ, ਜਿਹਦੀ ਕੋਈ ਨੀਤੀ ਨਹੀਂ ਬਣੀ। ਜੇ ਉਹ ਨੀਤੀ ਬਣ ਜੇ, ਜਿਹੜੇ ਹੜ੍ਹ ਮਾਰਦੇ ਨੇ, ਆ ਜਿਹੜਾ ਘੱਗਰ ਦਾ ਏਰੀਆ, ਕਿਵੇਂ ਮੂਨਕ ਦਾ ਏਰੀਆ ਉਜਾੜਿਆ ਹੜ੍ਹਾਂ ਨੇ, ਸਾਰਾ ਪਾਣੀ ਜਿਹੜਾ ਪਾਕਿਸਤਾਨ ਜਾ ਵੜਦਾ, ਉਹ ਪਾਣੀ ਨੂੰ ਸਾਂਭ ਕੇ ਜਾਣੀ ਜੇ ਦੋ ਦਰਿਆਵਾਂ ਦੀ ਗੱਲ ਕਰਦੇ ਆ ਭਰਾਵੋ, 1 ਕਰੋੜ 5 ਲੱਖ ਏਕੜ ਜ਼ਮੀਨ ਆ ਆਪਣੇ ਪੂਰੇ ਪੰਜਾਬ ਦੀ, ਜਾਣੀ ਉਹ ਪਾਣੀ ਜੇ ਆਪਾਂ 18.56 ਮਿਲੀਅਨ ਏਕੜ ਫੁੱਟ ਦੀ ਗੱਲ ਕਰਦੇ ਆ, ਜੇ ਅਸੀਂ 1.5 1.5 ਇੰਚ ਪਾਣੀ ਲਾਉਣਾ ਹੋਵੇ, ਜਾਣੀ ਕੁੱਲ ਖੇਤਾਂ ਨੂੰ ਭਰਾਵੋ 10 ਪਾਣੀ ਲਾਏ ਜਾ ਸਕਦੇ ਨੇ। ਉਧਰ ਨੂੰ ਨਹੀਂ ਜਾਂਦੇ ਬੇਈਮਾਨ। ਅਸੀਂ ਕਹਿੰਦੇ ਆ ਬੇਈਮਾਨੋ, ਤੁਸੀਂ ਇੱਥੇ ਆ ਜਿਹੜਾ ਬਿਜਲੀ ਐਕਟ 2020, ਉਹਨੂੰ ਰੱਦ ਕਰੋ। ਜਾਣੀ ਜਿਹੜੇ ਸਾਡੇ ਘਰਾਂ 'ਚ ਮੀਟਰ ਲਾਉਣ ਜਾ ਰਹੇ ਹੋ, ਜਾਣੀ ਜਿਹੜੇ ਸਾਨੂੰ ਬਿਜਲੀ ਫ੍ਰੀ ਮੁਫਤ ਹੋ ਸਕਦੀ ਆ, ਮਿਲ ਸਕਦੀ ਆ। ਉਹ ਕਿਵੇਂ ਮਿਲ ਸਕਦੀ ਆ? ਆਹ ਨਦਾਮਪੁਰ ਜਦੋਂ ਬਿਜਲੀ, ਜਦੋਂ ਉਹ ਝਾਲ ਬਣੀ ਹੋਈ ਆ ਉੱਥੇ, ਉੱਥੇ ਜਾਣੀ ਬਿਜਲੀ ਦਾ ਪ੍ਰੋਜੈਕਟ ਲੱਗਿਆ ਹੋਇਆ ਸੀ, ਤਿੰਨ ਚਾਰ ਪਿੰਡਾਂ ਨੂੰ ਬਿਜਲੀ ਜਾਂਦੀ। ਜਾਣੀ ਜੇ 4-4 ਕਿਲੋਮੀਟਰ ਤੇ ਝਾਲਾਂ ਬਣਾ ਕੇ ਉਹ ਪਾਣੀ ਨੀਵਾਂ ਸਿੱਟ ਕੇ ਜਾਣੀ ਉਹ ਟ੍ਰਿਬਿਊਨਲ ਨੇ ਘੁਮਾਉਣਾ, ਉੱਥੇ ਸਾਡੇ ਮੁੰਡਿਆਂ ਨੂੰ ਰੁਜ਼ਗਾਰ ਮਿਲੂਗਾ, ਨਾਲੇ ਪੂਰੇ ਪੰਜਾਬ ਨੂੰ ਬਿਜਲੀ ਫ੍ਰੀ, ਦੂਜੇ ਦੇਸਾਂ ਸੂਬਿਆਂ ਨੂੰ ਵੇਚੀ ਜਾ ਸਕਦੀ ਆ ਬਿਜਲੀ। ਇਸ ਕਰਕੇ ਭਰਾਵੋ, ਆਪਾਂ ਮੰਗ ਕਰਦੇ ਆਂ ਕਿ ਇਹ ਨੀਤੀ ਬਣਾਓ ਕਿ ਇੱਥੇ ਜਿਹੜੇ ਪੰਜਾਬ ਦੇ ਕਿਸਾਨ ਨੇ, ਜਿਹੜੇ ਜਾਣੀ ਐਡੇ ਐਡੇ ਟਿੱਬੇ ਢਾਲ ਕੇ ਇੱਥੇ ਲਹਿਰਾਂ ਬਹਿਰਾਂ ਲਾਈਆਂ ਨੇ, ਅਸੀਂ ਕਹਿੰਦੇ ਆ ਸਾਡੀ ਪੈਨਸ਼ਨ ਆ ਜਿਹੜੀ ਘੱਟੋ ਘੱਟ 10,000 ਰੁਪਈਆ ਪੈਨਸ਼ਨ ਆ ਕਿਸਾਨਾਂ ਦੀ ਹੋਵੇ, ਸਾਡੀਆਂ ਮਾਵਾਂ ਦੀ ਪੈਨਸ਼ਨ ਹੋਵੇ। ਅਸੀਂ ਭੀਖ ਨਹੀਂ ਮੰਗਦੇ। ਕੋਈ ਕਹਿ ਸਕਦਾ ਕਿ 10,000 ਰੁਪਈਆ ਪੈਨਸ਼ਨ ਕਿਵੇਂ? ਉਹ ਭਰਾਵੋ, ਆਪਾਂ ਇਹ ਕਹਿੰਦੇ ਆ ਕਿ ਜਿਹੜੀ ਇਹ ਪੈਨਸ਼ਨਾਂ ਦੀ ਸਕੀਮ ਲੈ ਕੇ ਆਉਂਦੇ ਨੇ, ਇਹ ਕਿਵੇਂ ਕਹਿੰਦੇ ਨੇ? ਕਹਿੰਦੇ ਜੇ ਕੋਈ ਵੱਡਾ ਅਫਸਰ ਇੱਥੋਂ ਦਾ ਡੀਸੀ, ਐਸਪੀ, ਜੇ ਉਹ ਰਿਟਾਇਰ ਹੁੰਦੇ ਨੇ, ਉਹਨੇ ਕਹਿੰਦੇ ਸੇਵਾ ਕੀਤੀ ਆ, ਜਾਣੀ ਸੇਵਾ ਮੁਕਤ ਹੁੰਦਾ ਕਹਿੰਦੇ ਉਹ, ਜਾਣੀ ਉਹ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ, ਇਹੋ ਜਿਹੇ ਅਫਸਰ ਨੇ। ਜਾਣੀ ਭਰਾਵੋ, ਉਹਨਾਂ ਦੀਆਂ ਲੱਖਾਂ ਰੁਪਈਏ ਪੈਨਸ਼ਨਾਂ ਨੇ। ਉਹ ਕਹਿੰਦੇ ਇਹਨਾਂ ਨੇ ਦੇਸ਼ ਦੀ ਸੇਵਾ ਕੀਤੀ ਆ। ਜਿਹੜੇ ਆ ਤੁਸੀਂ ਬੈਠੇ ਹੋ ਇੱਥੇ, ਉਹ ਭਰਾਵੋ, ਨਿੱਕੇ ਨਿੱਕੇ ਹੁੰਦੇ ਸਾਡੇ ਬਜ਼ੁਰਗ ਜਾਣੀ ਉਹ ਸਕੂਲਾਂ 'ਚ ਨਹੀਂ ਗਏ, ਐਡੇ ਐਡੇ ਟਿੱਬੇ ਢਾਲ ਕੇ ਇੱਥੇ ਲਹਿਰਾਂ ਬਹਿਰਾਂ ਲਾਈਆਂ ਨੇ। ਇੱਥੇ ਭਰਾਵੋ, ਉਹ ਕੂਈਆਂ 'ਚ ਦਬ ਕੇ ਰਹਿ ਗਏ। ਆ ਘਰਾਚੋਂ ਪਿੰਡ ਦੀ ਉਦਾਹਰਨ ਆ, ਇੱਕ ਮਜ਼ਦੂਰ ਕੂਈ 'ਚ ਦਬ ਗਿਆ, 4 ਦਿਨ ਬਾਅਦ ਕੱਢਿਆ, ਜਾਣੀ ਉਹ ਬਚ ਤਾਂ ਗਿਆ। ਇਸ ਕਰਕੇ ਕਿੰਨੇ ਲੋਕ ਨੇ ਜਿਹੜੇ ਉਹ ਕੂਈਆਂ 'ਚ ਦਬੇ ਨੇ, ਕਿੰਨੇ ਲੋਕ ਨੇ ਜਿਨ੍ਹਾਂ ਦੇ ਹੜੰਬਿਆਂ 'ਚ ਬਾਹਾਂ ਆਈਆਂ ਨੇ, ਉਹ ਕਿੰਨੇ ਲੋਕ ਨੇ ਭਰਾਵੋ, ਜਾਣੀ ਜਿਹੜੇ ਛੋਟੇ ਛੋਟੇ ਹੁੰਦੇ ਕੰਮ ਕਰਦੇ ਕਰਦੇ ਜਾਣੀ ਵੱਟਾਂ ਦੇ ਉੱਤੇ ਮੌਤ ਹੋ ਜਾਂਦੀ ਆ, ਜਿਹਨੇ ਸਾਰੀ ਜ਼ਿੰਦਗੀ ਆ ਵੱਟਾਂ ਤੇ ਲਾਈ ਆ, ਓਏ ਉਹਨੂੰ ਕਹਿੰਦੇ ਉਹ 500 ਦੇ ਦਿਆਂਗੇ, 2500 ਦੇ ਦਿਆਂਗੇ। ਆ ਸਾਡੀਆਂ ਕਈ ਮਾਵਾਂ ਤਾਂ ਸਰਪੰਚਾਂ ਦੇ ਦੋ ਦੋ ਪੀੜ ਲੰਘ ਜਾਂਦੇ ਨੇ, ਉਹ ਸਰਪੰਚਾਂ ਦੇ ਘਰੇ ਗੇੜੇ ਮਾਰਦੀਆਂ ਨੇ ਕਿ ਸਾਡੀ ਪੈਨਸ਼ਨ ਲਾ ਦਿਓ। ਉਹ ਭੀਖ ਨਹੀਂ ਮੰਗਦੇ ਭਰਾਵੋ ਆਪਾਂ, ਆਪਾਂ ਤਾਂ ਆਪਦਾ ਹੱਕ ਮੰਗਦੇ ਆ। ਇਸ ਕਰਕੇ ਕੋਈ ਕਹਿ ਸਕਦਾ ਵੀ ਫਿਰ ਇੰਨਾ ਪੈਸਾ ਕਿੱਥੋਂ ਆਊਗਾ? ਉਹ ਭਰਾਵੋ, ਪੈਸਾ ਹੈਗਾ, ਬਹੁਤ ਪੈਸਾ ਸਾਡੇ ਪਿੰਡਾਂ ਦੇ ਵਿੱਚ। ਜਾਣੀ ਜਿਹੜੀ ਅਸੀਂ ਖੇਤੀ ਕਰਦੇ ਆ ਨਾ, ਆ ਮਾਰਕੀਟ ਫੀਸ ਜਿਹੜਾ ਮਾਰਕੀਟ ਕਮੇਟੀ 'ਚ ਜਮ੍ਹਾਂ ਕਰਾਉਂਦੇ ਆ, 1 ਏਕੜ ਮਗਰ 5000 ਰੁਪਈਆ 1 ਏਕੜ ਮਗਰ ਸਾਡਾ ਮਾਰਕੀਟ 'ਚ ਜਾਂਦਾ। ਜੇ ਸਾਡਾ ਕੋਈ ਦਰਮਿਆਨਾ ਪਿੰਡ ਜਿਹਦੀ 3000 ਏਕੜ ਜ਼ਮੀਨ ਹੋਵੇ, ਉਹ ਭਰਾਵੋ ਉਸ ਪਿੰਡ ਦੀ ਫੈਟ ਕੱਢ ਕੇ ਦੇਖ ਲਿਓ ਤੁਸੀਂ, ਕੈਲਕੂਲੇਸ਼ਨ ਕਰਕੇ ਦੇਖ ਲਿਓ, 2.5 ਕਰੋੜ ਰੁਪਈਆ ਖਜ਼ਾਨੇ 'ਚ ਇੱਕ ਪਿੰਡ ਮਗਰ ਜਾਂਦਾ। ਕਿਸੇ ਪਿੰਡ ਦੇ ਵਿੱਚ 20 ਲੱਖ ਗ੍ਰਾਂਟ ਦੇ ਦੇਵੇ ਕੋਈ ਮੰਤਰੀ, ਉਹ ਚੌੜੇ ਹੋ ਹੋ ਕੇ ਫੋਟੋਆਂ ਲਹਾ ਲਹਾ ਕੇ ਐ ਕਹਿਣਗੇ ਕਿ ਆਹ ਫਲਾਣੇ ਮੰਤਰੀ ਨੇ ਗ੍ਰਾਂਟ ਦਿੱਤੀ ਆ। ਉਹ ਭਰਾਵੋ, ਸਾਡੇ ਜਿਹੜੇ ਬੱਚਿਆਂ ਦੀ ਜਿਹੜੀ ਉਹ ਵਿੱਦਿਆ ਫ੍ਰੀ ਹੋ ਸਕਦੀ ਆ, ਜਾਣੀ ਸਾਡੇ ਬੁਢਾਪਾ ਪੈਨਸ਼ਨਾਂ ਮਿਲ ਸਕਦੀਆਂ ਨੇ। ਮੈਂ ਕੱਲੀ ਆ ਜਿਹੜੀ ਖੇਤੀ ਦੇ ਵਿੱਚੋਂ ਸਾਨੂੰ ਭਰਾਵੋ ਆਮਦਨ ਉਧਰ ਜਾਂਦੀ ਆ, ਉਹਦੀ ਗੱਲ ਕੀਤੀ ਆ। ਜਿਹੜੀ ਦੂਜੀ ਆ ਜਾਣੀ ਜਿਹਦੇ 'ਚ ਆਪਾਂ ਕੁੱਲ ਸਮਾਨ ਖਰੀਦਦੇ ਆ, ਉਹ ਭਰਾਵੋ ਸਾਰੇ ਤੇ ਟੈਕਸ ਲੱਗਦਾ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਆ ਭਰਾਵੋ, ਪ੍ਰਧਾਨ ਜੀ ਵੀ ਕਹਿੰਦੇ ਨੇ ਉਗਰਾਹਾਂ ਸਾਹਿਬ ਕਿ ਤੁਸੀਂ ਚਾਹੇ ਮੈਨੂੰ ਮੁੱਖ ਮੰਤਰੀ ਬਣਾ ਦਿਓ, ਉਹ ਭਰਾਵੋ ਅਸੀਂ ਤੁਹਾਡਾ ਕੁਝ ਸਮਾਰ ਨਹੀਂ ਸਕਦੇ। ਕਿਉਂ ਕਹਿੰਦੇ ਆ? ਇਸ ਕਰਕੇ ਕਹਿੰਦੇ ਆ ਭਰਾਵੋ, ਕਿਉਂਕਿ ਇਹ ਬੰਨ੍ਹੇ ਹੋਏ ਨੇ WTO ਦੇ, ਇਹ ਬੰਨ੍ਹੇ ਹੋਏ ਨੇ ਵਰਲਡ ਬੈਂਕ ਦੇ, ਕਿਉਂਕਿ ਵਰਲਡ ਬੈਂਕ ਇਹਨਾਂ ਦੇ ਰੱਸਾ ਪਾਇਆ ਹੋਇਆ। ਉਹ ਕਹਿੰਦੇ ਨੇ ਆ 2013 ਦੇ ਵਿੱਚ ਮਨਮੋਹਨ ਸਿੰਘ WTO ਦੀ ਮੀਟਿੰਗ 'ਚ ਗਿਆ, ਉਹਨਾਂ ਨੇ ਛਿੱਤਰ ਮਾਰੇ ਕੱਢ ਕੇ। ਕਹਿੰਦੇ ਅਜੇ ਤੱਕ ਆ ਪੰਜਾਬ ਦੀਆਂ ਮੰਡੀਆਂ ਕਿਉਂ ਨਹੀਂ ਬੰਦ ਕੀਤੀਆਂ? ਕਹਿੰਦੇ ਅਜੇ ਤੱਕ ਕਹਿੰਦੇ FCI ਦੀ ਖਰੀਦ ਕਿਉਂ ਨਹੀਂ ਬੰਦ ਕੀਤੀ? ਇਸ ਕਰਕੇ ਭਰਾਵੋ ਤੁਹਾਨੂੰ ਬੇਨਤੀ ਕਰਦੇ ਆ ਕਿ ਆਪਾਂ ਤਾਂ ਕਹਿੰਦੇ ਆ ਲੋਕਾਂ ਦੀ ਤਾਕਤ ਆ ਜਿਹੜੀ, ਇਹਨੇ ਮੁਕਤੀ ਕਰਨੀ ਆ। ਇਹਨੇ ਕਹਿਣਾ ਆਉਣ ਵਾਲੇ ਦਿਨਾਂ 'ਚ ਕਿ ਆ ਜਿਹੜਾ ਪੈਸਾ ਖਜ਼ਾਨਾ ਕਿਵੇਂ ਭਰੂਗਾ, ਪੈਸਾ ਕਿੱਥੇ ਆ, ਕਹਿੰਦੇ ਕਰਜ਼ਾ ਕਿਵੇਂ ਮਾਫ ਹੋਊਗਾ। ਓਏ ਭਰਾਵੋ, ਅਡਾਨੀ ਆ ਜਿਹੜਾ ਅਡਾਨੀ, ਜਿਹੜੀ ਉਹਦੀ ਇੱਕ ਦਿਨ ਦੀ ਆਮਦਨ 16,12,000 ਕਰੋੜ ਰੁਪਈਆ ਇੱਕ ਦਿਨ ਦੀ ਆਮਦਨ। ਤਿੰਨ ਪਿੰਡਾਂ ਦੀ ਜ਼ਮੀਨ ਦਾ ਠੇਕਾ ਇੱਕ ਸਾਲ ਭਰਦਾ, ਉਹਦੀ ਇੱਕ ਦਿਨ ਦੀ ਆਮਦਨ। ਉਹ ਜਿਹੜੇ ਬਾਗੜ ਬਿੱਲੇ ਬੈਠੇ ਨੇ, ਇਸ ਕਰਕੇ ਭਰਾਵੋ ਤੁਹਾਨੂੰ ਇਹ ਕਹਿੰਦੇ ਆ, ਜਦੋਂ ਅਸੀਂ ਇਹਨਾਂ ਨੂੰ ਕਿਹਾ ਕਿ ਭਾਈ ਜਦੋਂ ਤੁਹਾਡੀ ਸਰਕਾਰ ਬਣ ਗਈ, ਫਿਰ ਆ ਲੋਕਾਂ ਦੇ ਧੀਆਂ ਪੁੱਤਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਿਵੇਂ ਕਰੋਗੇ? ਕਹਿੰਦੇ ਦੇਵਾਂਗੇ ਨੌਕਰੀਆਂ, ਆ ਜਿਹੜਾ ਰੇਤਾ, ਇਹਦੀ ਬਲੈਕ ਬੰਦ ਕਰ ਦਿਆਂਗੇ, ਹੋਰ ਬਹੁਤ ਕੁਝ ਕਿਹਾ। ਆਪਾਂ ਕਿਹਾ ਵੀ ਨੌਕਰੀਆਂ ਵਾਸਤੇ ਪੈਸਾ ਕਿੱਥੋਂ ਲਿਆਉਂਗੇ? ਉਹ ਕਹਿੰਦੇ ਵਰਲਡ ਬੈਂਕ ਤੋਂ ਚੱਕਾਂਗੇ। ਭਰਾਵੋ, ਜਿਹੜੀ ਵਰਲਡ ਬੈਂਕ ਆ, ਉਹ ਕਿਵੇਂ ਪੈਸਾ ਦਿੰਦੀ ਆ ਭਲਾ? ਤੁਸੀਂ ਜਾਓ ਬੈਂਕ ਦੇ ਵਿੱਚ, ਕੋਈ ਕਾਰੋਬਾਰ ਤੁਸੀਂ ਕਰਨਾ, ਬੈਂਕ ਵਾਲਾ ਮੈਨੇਜਰ ਕਹਿੰਦਾ ਵੀ ਤੁਹਾਨੂੰ ਲੋਨ ਦੇ ਦਿੰਦੇ ਆ, ਤੁਸੀਂ ਤੁਹਾਡੇ ਘਰ ਦੀ ਰਜਿਸਟਰੀ ਲਿਆਓ, ਜ਼ਮੀਨ ਦੀ ਰਜਿਸਟਰੀ ਦਿਓ, ਜਾਣੀ ਕਿੰਨੇ ਮਰਜ਼ੀ ਪੈਸੇ ਚੱਕੋ। ਉਹ ਵਰਲਡ ਬੈਂਕ ਵੀ ਇਹ ਕਹਿੰਦਾ ਭਰਾਵੋ, ਉਹ ਕਹਿੰਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਚੱਕ ਜਿੰਨੇ ਪੈਸੇ ਲੈਣੇ ਨੇ ਲੈ ਲਾ, ਆ ਮੀਟਰਾਂ ਦਾ ਟਰੱਕ ਭਰ ਕੇ ਲੈ ਜਾ, ਇਹ ਪੰਜਾਬ ਦੀ ਧਰਤੀ ਤੇ ਲਾਉਣਾ। ਉਹ ਕਹਿੰਦੇ ਨੇ ਕਿ ਆ ਜਿਹੜੇ ਇੱਥੋਂ ਦੇ ਹਸਪਤਾਲ ਨੇ ਟਾਟਾ ਨੂੰ ਦੇਤਾ। ਭਰਾਵੋ, ਆਪਾਂ ਤਾਂ ਮੰਗ ਕਰਦੇ ਆਂ, ਜੇ ਤੂੰ ਸੱਚੀ ਮੁੱਚੀ ਆ ਲੋਕਾਂ ਦੀ ਗੱਲ ਕਰਦਾ ਮੁੱਖ ਮੰਤਰੀ ਸਾਹਿਬ, ਆ ਜਿੰਨੀਆਂ ਬੱਸਾਂ ਨੇ, ਆ ਜਿਹੜੀਆਂ ਬਾਦਲਾਂ ਦੀਆਂ ਬੱਸਾਂ, ਇਹਨਾਂ ਨੂੰ ਬੰਦ ਕਰਕੇ ਇੱਥੇ ਜਣੀ ਉਹਨਾਂ ਨੂੰ ਸਰਕਾਰੀ ਕਰੋ। ਇੱਥੇ ਪ੍ਰਾਈਵੇਟ ਹਸਪਤਾਲਾਂ ਨੂੰ ਜਿੰਦੇ ਲਾਓ, ਉਹਨਾਂ ਨੂੰ ਸਰਕਾਰੀ ਬਣਾਓ। ਇੱਥੇ ਪ੍ਰਾਈਵੇਟ ਸਕੂਲ ਨੂੰ ਖਤਮ ਕਰਕੇ ਜਣੀ ਆ ਲੋਕਾਂ ਦੇ ਲਈ, ਅਸੀਂ ਤਾਂ ਕਹਿੰਦੇ ਆ ਲੋਕਾਂ ਦੀ ਨੀਤੀ ਆ ਜਿਹੜੀ, ਉਹ ਨੀਤੀ ਭਰਾਵੋ ਤੁਸੀਂ ਲਾਗੂ ਕਰਾਉਣੀ ਆ। ਇਸ ਕਰਕੇ ਬੇਨਤੀ ਆ, ਆਉਣ ਵਾਲੇ ਪ੍ਰੋਗਰਾਮ ਸਖਤ ਹੋਣਗੇ, ਉਹਨਾਂ ਦੀਆਂ ਤਿਆਰੀਆਂ ਕਰਨੀਆਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ।